2 ਅਪ੍ਰੈਲ ਨੂੰ Hans Raj Hans ਜੀ ਦੀ ਪਤਨੀ ਦਾ ਦੇਹਾਂਤ ਹੋ ਚੁੱਕਾ ਸੀ, ਤਾਂ ਉਸ ਤੋਂ ਬਾਅਦ ਅੱਜ 11 ਅਪ੍ਰੈਲ ਨੂੰ ਅੰਤਿਮ ਅਰਦਾਸ ਹੈ, ਤਾਂ ਵੱਡੇ ਵੱਡੇ ਕਲਾਕਾਰ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਨੂੰ ਪਹੁੰਚ ਰਹੇ ਨੇ। ਤਾਂ ਫੇਮਸ Comedian Ghulle Shah ਜੀ ਵੀ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। Hans Raj Hans ਜੀ ਦੇ ਘਰ ਦੁੱਖਾਂ ਦਾ ਪਹਾੜ ਟੁੱਟਿਆ, ਬਹੁਤ ਵੱਡਾ ਘਾਟਾ ਪਿਆ ਪੂਰੇ ਪਰਿਵਾਰ ਨੂੰ। ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੋ ਹੀ ਕਹਿਣਾ ਚਾਹੁੰਦਾ, ਪਦਮ ਸ਼੍ਰੀ Hans Raj Hans, ਉਹਨਾਂ ਦੀ ਮਿਸਿਸ ਦਾ ਅੱਜ ਭੋਗ ਹੈ, ਅੰਤਿਮ ਅਰਦਾਸ, ਸਾਰੇ ਸ਼ਾਮਿਲ ਹੋਣ ਪਹੁੰਚੇ ਹਨ। ਇਹ ਉਹਨਾਂ ਦਾ ਰਸੂਖ ਹੈ, ਉਹਨਾਂ ਦਾ ਪਿਆਰ ਹੈ। ਪੰਜਾਬ ਚੋਂ ਨਹੀਂ ਬਲਕਿ ਬਾਹਰ ਦੇ ਮੁਲਕਾਂ ਚੋਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ, ਦੁੱਖ ਦਾ ਪ੍ਰਗਟਾਵਾ ਕੀਤਾ ਹੈ ਔਰ ਸਪੈਸ਼ਲ ਲੋਕ ਅਫਸੋਸ ਕਰਨ ਵਾਸਤੇ, ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਨੇ। ਅੱਜ ਮੇਰੇ ਨਾਲ ਬਹੁਤ ਵਧੀਆ ਕਲਾਕਾਰ ਹਰਪ੍ਰੀਤ ਭਾਟੀਆ ਜੀ, ਇਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਹੋਰ ਵੀ ਬਹੁਤ ਸਾਰੇ ਕਲਾਕਾਰ, ਜਿਹਨੂੰ ਜਿਹਨੂੰ ਵੀ ਪਤਾ ਲੱਗਾ, ਉਹ ਅੱਜ ਇਸ ਭੋਗ ਤੇ Hans Raj Hans, ਉਹਨਾਂ ਦੀ ਮਿਸਿਸ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਪਹੁੰਚੇ ਨੇ। ਔਰ ਬੜੇ ਦੁੱਖ ਦੀ ਗੱਲ ਹੈ, ਬਹੁਤ ਸਾਰੇ ਪਰਿਵਾਰ ਜਿਹੜੇ ਨੇ ਔਰ ਬੜਾ ਦੁੱਖ ਦੀ ਘੜੀ ਵਿੱਚ ਨੇ ਔਰ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਤੇ ਇਹ ਕਵਾਂਗੇ, ਪਰਮਾਤਮਾ, ਇਹ ਸੱਚੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਬਾਕੀ ਆਤਮਾ ਨੂੰ ਸ਼ਾਂਤੀ ਦੇਣਾ।
2 ਅਪ੍ਰੈਲ ਨੂੰ Hans Raj Hans ਜੀ ਦੀ ਪਤਨੀ ਦਾ ਦੇਹਾਂਤ ਹੋ ਚੁੱਕਾ ਸੀ, ਤਾਂ ਉਸ ਤੋਂ ਬਾਅਦ ਅੱਜ 11 ਅਪ੍ਰੈਲ ਨੂੰ ਅੰਤਿਮ ਅਰਦਾਸ ਹੈ, ਤਾਂ ਵੱਡੇ ਵੱਡੇ ਕਲਾਕਾਰ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਨੂੰ ਪਹੁੰਚ ਰਹੇ ਨੇ। ਤਾਂ ਫੇਮਸ Comedian Ghulle Shah ਜੀ ਵੀ ਪਹੁੰਚੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। Hans Raj Hans ਜੀ ਦੇ ਘਰ ਦੁੱਖਾਂ ਦਾ ਪਹਾੜ ਟੁੱਟਿਆ, ਬਹੁਤ ਵੱਡਾ ਘਾਟਾ ਪਿਆ ਪੂਰੇ ਪਰਿਵਾਰ ਨੂੰ। ਅੱਜ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਸ ਇਹੋ ਹੀ ਕਹਿਣਾ ਚਾਹੁੰਦਾ, ਪਦਮ ਸ਼੍ਰੀ Hans Raj Hans, ਉਹਨਾਂ ਦੀ ਮਿਸਿਸ ਦਾ ਅੱਜ ਭੋਗ ਹੈ, ਅੰਤਿਮ ਅਰਦਾਸ, ਸਾਰੇ ਸ਼ਾਮਿਲ ਹੋਣ ਪਹੁੰਚੇ ਹਨ। ਇਹ ਉਹਨਾਂ ਦਾ ਰਸੂਖ ਹੈ, ਉਹਨਾਂ ਦਾ ਪਿਆਰ ਹੈ। ਪੰਜਾਬ ਚੋਂ ਨਹੀਂ ਬਲਕਿ ਬਾਹਰ ਦੇ ਮੁਲਕਾਂ ਚੋਂ ਵੀ ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਾ, ਦੁੱਖ ਦਾ ਪ੍ਰਗਟਾਵਾ ਕੀਤਾ ਹੈ ਔਰ ਸਪੈਸ਼ਲ ਲੋਕ ਅਫਸੋਸ ਕਰਨ ਵਾਸਤੇ, ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਵਾਸਤੇ ਆਏ ਨੇ। ਅੱਜ ਮੇਰੇ ਨਾਲ ਬਹੁਤ ਵਧੀਆ ਕਲਾਕਾਰ ਹਰਪ੍ਰੀਤ ਭਾਟੀਆ ਜੀ, ਇਹ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਅੱਜ ਇੱਥੇ ਪਹੁੰਚੇ ਨੇ। ਹੋਰ ਵੀ ਬਹੁਤ ਸਾਰੇ ਕਲਾਕਾਰ, ਜਿਹਨੂੰ ਜਿਹਨੂੰ ਵੀ ਪਤਾ ਲੱਗਾ, ਉਹ ਅੱਜ ਇਸ ਭੋਗ ਤੇ Hans Raj Hans, ਉਹਨਾਂ ਦੀ ਮਿਸਿਸ ਦੀ ਅੰਤਿਮ ਅਰਦਾਸ ਵਿੱਚ ਸ਼ਾਮਿਲ ਹੋਣ ਪਹੁੰਚੇ ਨੇ। ਔਰ ਬੜੇ ਦੁੱਖ ਦੀ ਗੱਲ ਹੈ, ਬਹੁਤ ਸਾਰੇ ਪਰਿਵਾਰ ਜਿਹੜੇ ਨੇ ਔਰ ਬੜਾ ਦੁੱਖ ਦੀ ਘੜੀ ਵਿੱਚ ਨੇ, ਔਰ ਉਹਨਾਂ ਨੂੰ ਹੌਸਲਾ ਦੇਣ ਵਾਸਤੇ ਤੇ ਇਹ ਕਹਾਂਗੇ, ਪਰਮਾਤਮਾ, ਇਹ ਸੱਚੇ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣਾ, ਬਾਕੀ ਆਤਮਾ ਨੂੰ ਸ਼ਾਂਤੀ ਦੇਣਾ। Thank you.